ਜੀ ਅਸਲ ਦੇ ਵਿੱਚ ਥੋੜ੍ਹਾ ਜਿਹਾ ਰਿਸੈਸ਼ਨ ਚੱਲ ਰਿਹਾ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਚਿਰ ਲਈ ਫੈਕਟਰੀ ਕਲੋਜ਼ ਕੀਤੀ ਆ, ਫੈਕਟਰੀ ਚੱਲੇਗੀ।
ਅੱਛਾ ਜੀ।
ਅਤੇ ਸਾਰਿਆਂ ਦੀ ਬਾਊ ਜੀ ਦੇ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਸੋਮਵਾਰ ਮੰਗਲਵਾਰ ਸਾਰਿਆਂ ਦੀ ਤਨਖਾਹ ਪੈ ਜੂਗੀ।
ਠੀਕ ਹੈ। ਨਹੀਂ, ਇਹ ਕੀ ਫੈਕਟਰੀ ਬੰਦ ਕਿਉਂ ਹੋ ਗਈ?
ਹਾਂਜੀ।
ਕੀ ਗੱਲ, ਕੋਈ ਜ਼ਿਆਦਾ ਮੰਦਾ ਮੰਦਾ ਚੱਲ ਰਿਹਾ ਧਾਗੇ ਦਾ?
ਉਹ ਜੀ ਮੰਦਾ ਚੱਲ ਰਿਹਾ ਜੀ, ਉਹਦੇ ਕਰਕੇ ਹੀ ਆ।
ਕਿੰਨੇ ਮੁਲਾਜ਼ਮ ਕੰਮ ਕਰਦੇ ਅੰਦਰ ਅੰਦਰ ਅੰਦਾਜ਼ਾ?
ਇਹ ਤਾਂ ਨਹੀਂ ਕੋਈ ਅੰਦਾਜ਼ਾ, ਸੌ ਕੁ ਦੇ ਕਰੀਬ ਮੁਲਾਜ਼ਮ ਹੋਏਗਾ।
ਜੇ ਅੰਦਰ ਮੁਲਾਜ਼ਮ ਜਿਹੜੇ ਹੈਗੇ ਕਲੋਨੀਆਂ 'ਚ, ਉਹਨਾਂ ਦੀ ਬਿਜਲੀ ਪਾਣੀ ਵੀ ਹੈ ਨਹੀਂ ਅੰਦਰ? ਦਿੱਕਤ ਹੈ ਕੋਈ ਅੰਦਰ?
ਕੀ ਤਾਂ ਜੀ ਜਿਹੜੇ ਕਲੋਨੀ ਵਾਲੇ ਤਾਂ ਕਲੋਨੀ ਵਾਲੇ ਹੈਗਾ ਥੋੜ੍ਹੇ ਜਿਹੇ ਬੰਦੇ ਆ।
ਅੰਦਰ ਜਿਹੜੇ ਕਲੋਨੀ 'ਚ ਬੰਦੇ ਰਹਿੰਦੇ ਆ, ਉਹਨਾਂ ਕੋਲ ਬਿਜਲੀ ਪਾਣੀ ਹੈ ਨਹੀਂ ਅੰਦਰ?
ਹਲੇ ਨਹੀਂ ਜੀ, ਹਲੇ ਨਹੀਂ।
ਬਿਜਲੀ ਪਾਣੀ ਤੋਂ ਬਿਨਾਂ ਬੈਠੇ ਵਿਚਾਰੇ ਉਹ ਸਾਰੇ?
ਨਹੀਂ, ਪਾਣੀ ਦਾ ਉਹਦਾ ਤਾਂ ਇੰਤਜ਼ਾਮ ਹੁੰਦਾ ਜੀ, ਡੀ ਜੀ ਚਲਾਉਂਦੇ ਹਾਂ ਅਸੀਂ।
ਅੱਛਾ।
ਹਾਂ, ਦੋ ਟਾਈਮ ਡੀ ਜੀ ਚੱਲਦਾ, ਸਵੇਰੇ ਚੱਲਦਾ, ਸ਼ਾਮ ਨੂੰ ਚੱਲਦਾ।
ਤੇ ਬਿਜਲੀ?
ਬਿਜਲੀ ਦੀ ਲਾਈਟ ਦਾ ਨਹੀਂ।
ਅੱਛਾ, ਰੋਟੀ ਪਾਣੀ ਦਾ ਫਿਰ ਉਹਨਾਂ ਨੂੰ ਕਿੱਥੋਂ ਦੇ ਰਹੇ ਆਪਾਂ?
ਰੋਟੀ ਪਾਣੀ ਤਾਂ ਕੰਟੀਨ ਚੱਲਦੀ ਹੈ ਜੀ।
ਕੰਟੀਨ ਚੱਲਦੀ ਆ।
ਜੀ।
ਕਦ ਤੱਕ ਸ਼ੁਰੂ ਹੁੰਦੀ ਸੰਭਾਵਨਾ ਜੀ ਫੈਕਟਰੀ ਇਹ?
ਇਹ ਜੀ ਆ ਬਸ ਮੰਡੇ ਤੋਂ ਉਮੀਦ ਆ, ਹਾਂ।
ਮੰਡੇ ਚੱਲ ਇਹਨਾਂ ਤਨਖਾਹ ਮਿਲ ਜੂਗੀ ਮੰਡੇ ਤੋਂ ਜੀ?
ਹਾਂ ਜੀ, ਮ- ਸੋਮਵਾਰ ਮੰਗਲਵਾਰ ਬਾਊ ਜੀ ਨਾਲ ਗੱਲ ਹੋਈ ਆ ਵੀ ਹਾਂ ਤਨਖਾਹ ਮਿਲ ਜਾਏਗੀ।
हम लोग काम कर रहे हैं, काम तो करे हुए साल भर से कर रही हूँ। तो उसके बाद आज दो महीने से पेमेंट नहीं पा रहे हैं। तो उसके बाद बोल रहा कि सोमवार देंगे, मंगलवार देंगे, बुधवार देंगे, ऐसे करते करते बोलता कंपनी चलाएंगे। उसके बाद एकाएक कंपनी बंद कर दिया, पेमेंट देना रहा जी।
आप आप कहाँ रहते हो?
मछुआरे।
मच्छोड़ा। कैसे चलता है गुजारा फिर पेमेंट के बिना?
गुजारा क्या करेंगे, हम लोग गरीब आदमी किधर से किधर कर लेते हैं।
ठीक। अब कहते क्या है आपको पेमेंट के लिए?
हम लोग के पेमेंट चाहिए जी।
कहते क्या है ये?
ये कहते हैं कि सोमवार के देंगे, कितने सोमवार बोल दिया, दिया नहीं है।
आपने लेबर इंस्पेक्टर को फ़ोन किया, जो लेबर इंस्पेक्टर होता है?
नहीं जी, नहीं किया।
ਦਰਸ਼ਕ ਨਾਂ ਜੀ ਮੇਰਾ।
ਅੱਛਾ ਜੀ।
ਹਾਂਜੀ, ਊਜਾ ਕੰਪਨੀ 'ਚ ਕੰਮ ਕਰਦੇ ਜੀ।
ਉਹ ਕਿੱਥੇ ਕਾ ਜੀ ਇਹ?
ਉਹ ਭੱਟੀਆਂ 'ਚ।
ਅੱਛਾ, ਕੀ ਪ੍ਰੋਬਲਮ, ਸਮੱਸਿਆ ਕੀ ਹੈ ਤੁਹਾਨੂੰ ਜੀ?
ਸਾਡੀ ਪੇਮੈਂਟ ਨਹੀਂ ਪਾ ਰਹੇ, ਦੋ ਦੋ ਮਹੀਨੇ ਪੇਮੈਂਟ ਸਾਡੀ ਖੜੀ ਹੈ ਜੀ, ਪੇਮੈਂਟ ਨਹੀਂ ਪਾ ਰਹੇ ਸਾਡੀ।
ਕੀ ਕਾਹਦੀ ਪੇਮੈਂਟ ਹੈਗਾ ਜੀ ਤੁਹਾਡੀ?
ਡਿਊਟੀ ਕਰ ਰਹੇ ਸੀ, ਨਾਈਟ ਡਿਊਟੀ ਕਰ ਰਹੇ ਆ, ਸਾਡੀ ਪੇਮੈਂਟ ਸਾਡੀ ਪਾ ਨਹੀਂ ਰਹੇ ਹੈਗੇ।
ਅੱਛਾ, ਅੰਦਰ ਤੁਸੀਂ ਮਜ਼ਦੂਰੀ ਕਰਦੇ ਹੋ ਅੰਦਰ?
ਹਾਂਜੀ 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 ਅਸੀਂ ਮਸ਼ੀਨਾਂ ਚਲਾ ਰਹੇ ਹਾਂ ਜੀ।
ਕੀ ਕੰਮ ਕਰਦੇ ਹੋ ਅੰਦਰ? ਮਸ਼ੀਨਾਂ ਚੱਲ ਰਹੀਆਂ? ਕਾਹਦੀ ਮਸ਼ੀਨਾਂ ਚੱਲਦੀਆਂ ਅੰਦਰ?
ਕਾਟਿੰਗ ਚਲਾ ਰਹੇ ਹਾਂ ਜੀ।
ਕਾਟਿੰਗ ਦੀਆਂ। ਕੀ ਕਹਿੰਦੇ ਕੀ ਆ ਹੁਣ ਤਨਖਾਹ?
ਹਾਂਜੀ, ਧਾਗਾ ਪਾ ਸਾਡੀ ਪੇਮੈਂਟ ਪਾ ਨਹੀਂ, ਦੋ ਮਹੀਨੇ ਹੋ ਗਏ ਸਾਨੂੰ। ਸਾਡਾ ਮਕਾਨ ਕਿਰਾਇਆ ਮੰਗ ਰਿਹਾ ਹੈ, ਸਾਨੂੰ ਕਿਰਾਇਆ, ਸਾਡਾ ਪੇਮੈਂਟ ਸਾਡੀ ਪਾ ਨਹੀਂ ਹੈਗੇ, ਦੋ ਮਹੀਨੇ ਹੋ ਗਏ ਸਾਨੂੰ ਧੱਕੇ ਖਾਂਦੇ ਨੂੰ।
ਹੂੰ। ਕਿੰਨੀ ਪੇਮੈਂਟ ਹੈ ਤੁਹਾਡੀ ਜੀ?
ਸਾਡੀ ਹੈਗੀ ਨੌ ਨੌ ਦਸ ਦਸ, ਸਾਡੀ ਪੇਮੈਂਟ ਸਾਡੀ ਬਣੀ ਹੋਈ ਹੈ ਜੀ।
ਇੱਕ ਇੱਕ ਮਹੀਨੇ ਦੀ? ਹਾਂਜੀ। ਕੀ ਕਹਿੰਦੇ ਕੀ ਕਾਰਨ ਕੀ ਆ?
ਹਾਂਜੀ, ਦੋ ਦੋ ਮਹੀਨੇ। ਮੈਂ ਫੋਨ ਚੱਕਦੇ ਨਹੀਂ ਹੈਗੇ ਸਾਡੇ, ਕਦੇ ਪਹਿਲਾਂ ਸੋਮਵਾਰ ਮੰਗਲਵਾਰ ਕਿਹਾ ਇਹਨੂੰ, ਹੁਣ ਮੁੜ ਕੇ ਨਾ ਸਾਡਾ ਫੋਨ ਚੱਕਦੇ ਨਾ ਜੀ ਬਸ।
ਤੇ ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ ਹੁਣ?
ਨਹੀਂ, ਬੰਦ ਕਰੀ ਵਾ ਜੀ, ਹੁਣ ਛੁੱਟੀ ਕਰੀ।
ਫੈਕਟਰੀ ਬੰਦ ਕਰੀ। ਹਾਂਜੀ, ਕੀ ਕਾਰਨ ਫੈਕਟਰੀ ਬੰਦ ਕਿਉਂ ਹੋ ਗਈ?
ਹਾਂਜੀ, ਕੋਈ ਪਤਾ ਨਹੀਂ ਹਲੇ ਕਿਆ ਦੱਸਦੇ, ਕੁਛ ਨਹੀਂ ਹੈਗਾ ਸਾਨੂੰ।
ਸਾਡਾ ਤਾਂ ਸੈਲਰੀ ਨਹੀਂ ਮਿਲੀ ਜੀ, ਅਜੇ ਦੋ ਮਹੀਨੇ ਹੋ ਗਏ ਸੈਲਰੀ ਨੂੰ ਲਏ ਨੂੰ।
ਅੱਛਾ,
ਉਹ ਨਾ ਹੁਣ ਦੇਣ ਦਾ ਕੋਈ ਕਹਿ ਰਹੇ ਨੇ, ਲਾਰੇ ਜੇ ਲਾਈ ਜਾਂਦੇ ਨੇ, ਕਹਿੰਦੇ ਕਿ ਅੱਜ ਦੇ ਦਾਂਗੇ, ਕੱਲ੍ਹ ਦੇ ਦਾਂਗੇ। ਹੁਣ ਹਫ਼ਤਾ ਹੋ ਗਿਆ, ਕਹਿੰਦੇ ਸੀਗੇ ਬੁੱਧਵਾਰ ਨੂੰ ਦੇ ਦਾਂਗੇ, ਬੁੱਧਵਾਰ ਨੂੰ ਵੀ ਨਹੀਂ ਆਏ, ਅੱਜ ਸ਼ੁੱਕਰਵਾਰ ਗਈ, ਹੁਣ ਕਹਿੰਦੇ ਫੇਰ ਸੋਮਵਾਰ ਨੂੰ ਦੇਵਾਂਗੇ।
ਹੁਣ ਫੈਕ- ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ?
ਹੁਣ ਨਾ ਜੀ, ਇਹ ਤਾਂ ਬੰਦ ਹੋ ਗਈ ਜੀ। ਹੁਣ ਲੈ ਨਾ ਪਾਵਰ ਆ ਰਹੀ ਹੈ, ਕਲੋਨੀ ਵਾਲੇ ਬੰਦੇ ਵੀਹ ਪੱਚੀ ਅੰਦਰ ਰਹਿੰਦੇ ਨੇ, ਉਹਨਾਂ ਨੂੰ ਨਾ ਪਾਵਰ ਆ ਨਾ ਖਾਣ ਨੂੰ, ਕੰਟੀਨ ਵਾਲੇ ਨੂੰ ਵੀ ਪੈਸੇ ਨਹੀਂ ਮਿਲੇ, ਹੁਣ ਬੰਦਾ ਕਰੂਗਾ ਕੀ ਜੀ?
ਹਾਂਜੀ। ਹੁਣ ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਤਾਂ ਕਲੋਨੀ 'ਚ ਰਹਿੰਦੇ ਜੀ।
ਤੁਹਾਡਾ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਕਿੱਥੇ ਚੱਲਦਾ ਜੀ, ਉੱਥੇ ਡੀ ਜੀ ਚੱਲਦੀ ਸੀ, ਉਹ 'ਚ ਵੀ ਪਾਵਰ ਖਤਮ ਹੋ ਗਿਆ, ਤੇਲ ਖਤਮ ਹੋ ਗਿਆ, ਤਾਂ ਹੀ ਤਾਂ ਖੜ੍ਹੇ ਆ ਜੀ ਉਰੇ।
ਅੱਛਾ, ਰੋਟੀ ਪਾਣੀ ਕਿੱਥੋਂ ਮਿਲਦਾ ਫਿਰ ਹੁਣ?
ਉਹ ਕਦੇ ਕਦੇ ਕੰਟੀਨ ਵਾਲਾ ਬੁਲਾ ਦਿੰਦਾ ਜੀ ਤਾਂ ਠੀਕ ਆ, ਨਹੀਂ ਤਾਂ ਭੁੱਖੇ ਰਹਿੰਦੇ ਆ ਜੀ।
ਕਿੰਨੀ ਤਨਖਾਹ ਕਿੰਨੀ ਰਹਿੰਦੀ ਤੁਹਾਡੀ?
ਹਾਂ, ਮੇਰੀ ਤਾਂ ਪੈਂਤੀ ਕੁ ਹਜ਼ਾਰ ਰਹਿੰਦੀ ਹੈ ਜੀ।
ਪੈਂਤੀ ਹਜ਼ਾਰ। ਕਿੰਨੇ ਮੁਲਾਜ਼ਮ ਅੰਦਰ ਕੰਮ ਕਰਦੇ ਆ?
ਅੰਦਰ ਤਾਂ ਕਰਦੇ ਸੌ ਡੇਢ ਸੌ ਹੈਗੇ ਜੀ।
ਸਭ ਦੀ ਤਨਖਾਹ ਰਹਿੰਦੀ ਆ?
ਸਾਰਿਆਂ ਦੀ ਰਹਿੰਦੀ ਹੈ ਜੀ।